ਚਾਰ ਦਿਨ ਕਈ ਗੁਰਦੁਆਰੇ ਆਉਂਦੇ ਨੇ, ਦੋ ਦਿਨ ਪਾਠ ਕਰਦੇ ਨੇ, ਕਹਿੰਦੇ ਨੇ ਹੋਇਆ ਤੇ ਕੁਛ ਨਹੀਂ, ਚੱਲਿਆ ਕਿਤਨਾ, ਤੂੰ ਕੀਤਾ ਕੀ ਹੈ? ਇਹਦੇ ਕੋਲ ਪੁੱਛੋ ਤੂੰ ਕੀਤਾ ਕੀ ਹੈ? ਇੱਥੇ ਜਿੰਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਦੋ ਦੂਰੀਆਂ ਪਰਮਾਤਮਾ ਦੀਆਂ ਲਾਗੂ ਹੁੰਦੀਆਂ ਨੇ, ਦੂਰ। ਠੀਕ ਕਹਿ ਰਹੇ ਨੇ ਗੁਰੂ ਨਾਨਕ, ਠੀਕ ਕਹਿ ਰਹੇ ਨੇ ਬਾਬਾ ਫਰੀਦ। ਵਾਹਿਗੁਰੂ ਵਾਹਿਗੁਰੂ ਮੇਰੀ ਜ਼ਬਾਨ ਨੇ ਜਪਿਆ, ਉਸ ਵਿੱਚ ਮੇਰਾ ਮਨ ਨਹੀਂ ਹੈ, ਮੇਰੇ ਮਨ ਦਾ ਹਿੱਸਾ ਨਹੀਂ ਬਣੇਗਾ। ਪਰਿਵਾਰ ਮਨ ਦਾ ਹਿੱਸਾ ਹੈ, ਪਦਾਰਥ ਮਨ ਦਾ ਹਿੱਸਾ ਹੈ, ਧਨ ਸੰਪਦਾ ਮਨ ਦਾ ਹਿੱਸਾ ਹੈ, ਧਰਮ ਮਨ ਦਾ ਹਿੱਸਾ ਨਹੀਂ ਹੈ, ਪਰਮਾਤਮਾ ਮਨ ਦਾ ਹਿੱਸਾ ਨਹੀਂ। ਇਤਨੀ ਗੱਲ ਦਾਅਵੇ ਨਾਲ ਕਹੀ ਜਾ ਸਕਦੀ। ਜੈਸੇ ਪਰਿਵਾਰ ਨੂੰ ਯਾਦ ਕਰਨਾ ਹੋਵੇ ਵਾਜਾ ਵਜਾਉਣ ਦੀ ਲੋੜ ਨਹੀਂ। ਬੜੇ ਪ੍ਰਸਿੱਧ ਸੁੰਦਰ ਕੀਰਤਨੀ ਆਏ ਨੇ, ਬੜਾ ਮਧੁਰ ਕੀਰਤਨ ਕਰਦੇ ਨੇ, ਰਸਦਾਇਕ ਕੀਰਤਨ ਕਰਦੇ ਨੇ। ਪਰਿਵਾਰ ਨੂੰ ਯਾਦ ਕਰਨਾ ਹੋਵੇ ਤੇ ਕੀਰਤਨ ਦੀ ਲੋੜ ਹੈ, ਵਾਜੇ ਵਜਾਉਣ ਦੀ ਲੋੜ ਹੈ। ਪਦਾਰਥਾਂ ਨੂੰ ਯਾਦ ਕਰਨਾ ਹੋਵੇ ਕਥਾ ਕਹਾਣੀਆਂ ਦੀ ਲੋੜ ਹੈ, ਇਹ ਫਿਲਸਫਾ ਘੋਟਣ ਦੀ ਲੋੜ ਹੈ। ਪਦਾਰਥ ਆਪਣੇ ਆਪ ਯਾਦ ਆਉਂਦੇ ਨੇ, ਪਰਿਵਾਰ ਆਪਣੇ ਆਪ ਯਾਦ ਆਉਂਦਾ ਹੈ, ਪਦਾਰਥ ਆਪਣੇ ਆਪ ਯਾਦ ਆਉਂਦੇ ਨੇ। ਰਹਿ ਗਈ ਗੱਲ ਨਿਰੰਕਾਰ ਦੀ, ਉਹਨੂੰ ਯਾਦ ਕਰਨਾ ਹੋਵੇ ਵਾਜੇ ਵਜਾਓ, ਤਬਲੇ ਖੜਕਾਓ, ਸੁਰੀਲੇ ਗਲੇ ਨਾਲ, ਕੰਠ ਨਾਲ ਗੁਰਬਾਣੀ ਅਲਾਪੋ, ਕਥਾ ਕਹਾਣੀਆਂ ਕਰੋ, ਫਿਲਸਫਾ ਘੋਟੋ, ਪਾਠ ਕਰੋ, ਪੂਜਾ ਕਰੋ, ਦਾਨ ਕਰੋ, ਪੁੰਨ ਕਰੋ, ਸੇਵਾ ਕਰੋ। ਗੁਸਤਾਖੀ ਮਾਫੀ ਸਭ ਕੁਝ ਦੇ ਬਾਵਜੂਦ ਵੀ ਹਕੀਕਤ ਹੈ, ਸਚਾਈ ਹੈ, ਇਹ ਸਭ ਕੁਝ ਮਨ ਦਾ ਹਿੱਸਾ ਨਹੀਂ ਬਣਦਾ, ਮਨ ਨਹੀਂ ਹੁੰਦਾ, ਨਹੀਂ ਹੁੰਦਾ। ਮੈਂ ਫਿਰ ਅਰਜ਼ ਕਰਾਂ, ਜੋ ਮਨ ਪ੍ਰਭਾਵਿਤ ਨਹੀਂ ਕਿਸੇ ਚੀਜ਼ ਤੋਂ, ਧਿਆਨ ਦੇਣਾ, ਜਿਸ ਵਸਤੂ ਤੋਂ, ਜਿਸ ਪਦਾਰਥ ਤੋਂ ਮੇਰਾ ਮਨ ਪ੍ਰਭਾਵਿਤ ਨਹੀਂ, ਮਨ ਉਸ ਦੀ ਮੰਗ ਨਹੀਂ ਕਰਦਾ। ਮਨ ਜਿਸ ਦੀ ਮੰਗ ਨਹੀਂ ਕਰਦਾ, ਮਨ ਉਸ ਨੂੰ ਯਾਦ ਵੀ ਨਹੀਂ ਕਰਦਾ। ਮਨ ਜਿਸ ਨੂੰ ਯਾਦ ਨਹੀਂ ਕਰਦਾ, ਉਹਦੀ ਪ੍ਰਾਪਤੀ ਵਾਸਤੇ ਫਿਰ ਮਨੁੱਖ ਸੰਘਰਸ਼ ਵੀ ਨਹੀਂ ਕਰਦਾ, ਸਮਾਂ ਵੀ ਨਹੀਂ ਕੱਢਦਾ, ਮਿਹਨਤ ਵੀ ਨਹੀਂ ਕਰਦਾ, ਕੁਝ ਵੀ ਨਹੀਂ ਕਰਦਾ। ਚਲੋ ਇਸ ਨੂੰ ਹੀ ਮੈਂ ਬਿਆਨ ਕਰਾਂ, ਜਿਸ ਤੋਂ ਮੇਰਾ ਮਨ ਪ੍ਰਭਾਵਿਤ ਨਹੀਂ, ਮੇਰਾ ਮਨ ਉਸ ਦੀ ਮੰਗ ਨਹੀਂ ਕਰਦਾ, ਨਹੀਂ ਕਰਦਾ। ਮਨ ਜਿਸ ਦੀ ਮੰਗ ਨਹੀਂ ਕਰਦਾ, ਮਨ ਉਸ ਨੂੰ ਯਾਦ ਵੀ ਨਹੀਂ ਕਰਦਾ। ਬੜੇ ਧਿਆਨ ਨਾਲ ਸੁਣਨਾ, ਮਨ ਜਿਸ ਨੂੰ ਯਾਦ ਨਹੀਂ ਕਰਦਾ, ਇਹ ਸਰੀਰ, ਇਹ ਮਨ ਉਹਦੀ ਪ੍ਰਾਪਤੀ ਲਈ ਨਾ ਸਮਾਂ ਕੱਢਦਾ ਹੈ, ਨਾ ਮਿਹਨਤ ਕਰਦਾ ਹੈ, ਨਾ ਸੰਘਰਸ਼ ਕਰਦਾ ਹੈ।
ਪਦਾਰਥ ਨੂੰ ਮਨ ਮੰਨਦਾ ਹੈ, ਚੌਵੀ ਘੰਟੇ ਵੀ ਪਦਾਰਥਾਂ ਦੀ ਖਾਤਰ ਜਾਗਿਆ ਜਾ ਸਕਦਾ ਹੈ, ਦੋ ਘੰਟੇ ਅੰਮ੍ਰਿਤ ਵੇਲੇ ਵੀ ਪਰਮਾਤਮਾ ਵਾਸਤੇ ਨਹੀਂ ਨੇ, ਨਹੀਂ। ਸਾਰੀ ਜ਼ਿੰਦਗੀ ਵੀ ਪਰਿਵਾਰ ਦੇ ਲੇਖੇ ਲਾਈ ਜਾ ਸਕਦੀ ਹੈ, ਨਿਰੰਕਾਰ ਦੇ ਲੇਖੇ ਜ਼ਿੰਦਗੀ ਦਾ ਦਸਵਾਂ ਭਾਗ ਵੀ ਕੋਈ ਨਹੀਂ। ਕਿਉਂ? ਪਰਿਵਾਰ ਤੋਂ ਮਨ ਪ੍ਰਭਾਵਿਤ ਹੈ, ਪਰਿਵਾਰ ਮਨ ਦਾ ਹਿੱਸਾ ਹੈ, ਨਿਰੰਕਾਰ ਮਨ ਦਾ ਹਿੱਸਾ ਨਹੀਂ ਹੈ। ਪਦਾਰਥ ਮਨ ਦਾ ਹਿੱਸਾ ਹੈ, ਪਰਮਾਤਮਾ ਮਨ ਦਾ ਹਿੱਸਾ ਨਹੀਂ ਹੈ। ਮੈਂ ਤੇ ਹੈਰਾਨ ਹਾਂ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਬਾਣੀ 'ਚ ਇੱਕ ਥਾਂ ਤੇ ਮਨ ਨੂੰ ਗੁਰੂ ਕਹਿ ਦਿੱਤਾ। ਇਹ ਛੰਦ ਜਦ ਮੇਰੇ ਸਾਹਮਣੇ ਆਇਆ ਸੀ, ਮੈਂ ਕਈ ਦਿਨ ਪੜ੍ਹਦਾ ਰਿਹਾ, ਹੈਰਾਨਗੀ ਹੋ ਗਈ, ਮਨ ਗੁਰੂ ਹੈ। ਚਲੋ ਛੰਦ ਮੈਂ ਤੁਹਾਨੂੰ ਸਰਵਣ ਕਰਾਵਾਂ। ਸਰਬ ਕਾਲ ਹੈ ਪਿਤਾ ਅਪਾਰਾ, ਦੇਵ ਕਾਲ ਕਾ ਮਾਤ ਹਮਾਰਾ, ਮਨੁਆ ਗੁਰਮੁਰ ਮਨਸਾ ਮਾਈ, ਜਿਨ ਮੋ ਕੋ ਸ਼ੁਭ ਕਿਰਿਆ ਪੜਾਈ। ਇਹ ਮੇਰਾ ਮਨ ਗੁਰੂ ਹੈ। ਕਿਉਂ? ਮਨ ਮੰਨੇ ਤੇ ਪਰਮਾਤਮਾ ਹੈ, ਮਨ ਨਹੀਂ ਮੰਨਦਾ ਤੇ ਨਹੀਂ ਹੈ, ਨਹੀਂ ਨਹੀਂ ਹੈ। ਮਨ ਮੰਨੇ ਤੇ ਗੁਰੂ ਹੈ, ਮਨ ਨਹੀਂ ਮੰਨਦਾ ਤੇ ਨਹੀਂ। ਭਗਤ ਕਬੀਰ ਨੂੰ ਪੁੱਛਿਆ ਗਿਆ ਵੀ ਤੁਸੀਂ ਇੱਕ ਤੇ ਸ਼ੂਦਰ ਹੋ ਤੇ ਪੜ੍ਹੇ ਲਿਖੇ ਵੀ ਨਹੀਂ ਹੋ, ਵਿਦਿਆਲਿਆਂ ਦੇ ਦਰਵਾਜ਼ੇ ਬੰਦ ਨੇ ਤੁਹਾਡੇ ਵਾਸਤੇ, ਤੁਸੀਂ ਪਰਮਾਤਮਾ ਨੂੰ ਕਿਵੇਂ ਜਾਣ ਲਿਆ? ਤੁਹਾਡੀ ਤਰਜ਼ ਜ਼ਿੰਦਗੀ ਦੱਸਦੀ ਹੈ ਤੁਸੀਂ ਜਾਣ ਲਿਆ, ਤੁਹਾਡੇ ਜੀਵਨ ਦਾ ਢੰਗ ਦੱਸਦਾ ਹੈ ਤੁਸੀਂ ਜਾਣ ਲਿਆ, ਤੁਹਾਡਾ ਉੱਠਣਾ ਬੈਠਣਾ ਦੱਸਦਾ ਹੈ ਤੁਸੀਂ ਜਾਣ ਲਿਆ। ਕਿਵੇਂ ਜਾਣਿਆ, ਕੀ ਕੀਤਾ? ਦੋ ਸ਼ਬਦਾਂ 'ਚ ਹੀ ਗੱਲ ਮੁਕਾਉਂਦਾ ਹੈ ਕਬੀਰ। ਕਹੋ ਕਬੀਰ ਮਨ ਮਾਨਿਆ ਮਨ ਮਾਨਿਆ ਤਉ ਹਰ ਜਾਣੈ। ਸਾਡਾ ਮਨ ਮੰਨ ਗਿਆ, ਪਰਿਵਾਰ ਨੂੰ ਪਰਿਵਾਰ ਕਰਕੇ ਮਨ ਮੰਨ ਗਿਆ, ਸੰਸਾਰ ਨੂੰ ਸੰਸਾਰ ਕਰਕੇ ਮਨ ਮੰਨ ਗਿਆ, ਧਨ ਨੂੰ ਪਦਾਰਥਾਂ ਨੂੰ ਪਦਾਰਥ ਕਰਕੇ ਮਨ ਨੇ ਮੰਨ ਲਿਆ, ਪਰਮਾਤਮਾ ਨੂੰ ਪਰਮਾਤਮਾ ਕਰਕੇ ਮਨ ਨਹੀਂ ਮੰਨਦਾ। ਪਦਾਰਥ ਤੋਂ ਪ੍ਰਭਾਵਿਤ ਹੈ, ਪਰਿਵਾਰ ਤੋਂ ਪ੍ਰਭਾਵਿਤ ਹੈ, ਇਸ ਵਾਸਤੇ ਮਨ ਮੰਗ ਵੀ ਕਰਦਾ ਤੇ ਯਾਦ ਵੀ ਕਰਦਾ। ਵਾਜੇ ਵਜਾਉਣ ਦੀ ਲੋੜ ਨਹੀਂ, ਪਰਿਵਾਰ ਦੀ ਯਾਦ ਆਪੇ ਹੀ ਆਉਂਦੀ ਹੈ। ਤਬਲਾ ਖੜਕਾਉਣ ਦੀ ਲੋੜ ਨਹੀਂ, ਕਥਾ ਕਹਾਣੀਆਂ ਦੀ ਲੋੜ ਨਹੀਂ, ਧਨ ਸੰਪਦਾ ਦੀ ਯਾਦ ਆਪੇ ਹੀ ਆਉਂਦੀ ਹੈ। ਰਹਿ ਗਈ ਗੱਲ ਨਿਰੰਕਾਰ ਨੂੰ ਯਾਦ ਕਰਨਾ ਹੈ, ਸਭ ਕੁਝ ਕਰੋ ਫਿਰ ਵੀ ਯਾਦ ਨਹੀਂ ਆਉਂਦਾ।
ਕਿਉਂ? ਮਨ ਪ੍ਰਭਾਵਿਤ ਹੀ ਨਹੀਂ। ਇਹ ਕਥਾ ਇਸ ਵਾਸਤੇ, ਕੀਰਤਨ ਇਸ ਵਾਸਤੇ, Gurbani vichar ਇਸ ਵਾਸਤੇ ਹੈ, ਕਿਸੇ ਤਰੀਕੇ ਦੇ ਨਾਲ ਮਨ ਪ੍ਰਭਾਵਿਤ ਹੋ ਜਾਏ। ਉਸੇ ਦਿਨ ਗੁਰਦੁਆਰੇ ਆਇਆ ਸਫਲ ਸਮਝ ਲੈਣਾ ਜਿਸ ਦਿਨ ਮਨ ਗੁਰਬਾਣੀ ਤੋਂ ਪ੍ਰਭਾਵਿਤ ਹੋ ਜਾਏ, ਗੁਰੂ ਤੋਂ ਪ੍ਰਭਾਵਿਤ ਹੋ ਜਾਏ। ਪਹਿਚਾਣ ਕੀ ਹੋਵੇਗੀ? ਜੈਸੇ ਗੁਰਬਾਣੀ ਤੋਂ ਮਨ ਪ੍ਰਭਾਵਿਤ ਹੋਇਆ, ਮਨ ਪਰਮਾਤਮਾ ਦੀ ਮੰਗ ਕਰੇਗਾ। ਸਿਰਫ ਮੰਗ ਹੀ ਨਹੀਂ ਕਰੇਗਾ, ਹਰ ਵਕਤ ਯਾਦ ਕਰੇਗਾ, ਯਾਦ ਕਰੇਗਾ। ਉਹਦੀ ਪ੍ਰਾਪਤੀ ਲਈ ਸਮਾਂ ਕੱਢੇਗਾ, ਵਕਤ ਕੱਢੇਗਾ, ਸੰਘਰਸ਼ ਕਰੇਗਾ, ਮਿਹਨਤ ਕਰੇਗਾ। ਪਦਾਰਥਾਂ ਵਾਸਤੇ ਮਨੁੱਖ ਦੇ ਕੋਲ ਮਿਹਨਤ ਹੈ, ਪਰਮਾਤਮਾ ਵਾਸਤੇ ਨਹੀਂ। ਜਦ ਕਿ ਸਭ ਤੋਂ ਕਠਨ ਕੰਮ ਹੈ ਪ੍ਰਭੂ ਦੀ ਪ੍ਰਾਪਤੀ, ਬਹੁਤ ਵੱਡੇ ਸੰਘਰਸ਼ ਦੀ ਲੋੜ ਹੈ, ਬਹੁਤ ਮਿਹਨਤ ਦੀ ਲੋੜ ਹੈ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਹਕੀਕਤ ਹੈ ਬੜੀ ਵੱਡੀ ਮਸ਼ੱਕਤ, ਬਹੁਤ ਵੱਡੀ ਜੋ ਹੈ ਘਾਲਣਾ। ਤਾਂ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਦੋ ਤਰ੍ਹਾਂ ਦੇ ਭਗਤ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਬੈਠੇ ਨੇ ਜਿਹੜੇ। ਇੱਕ ਐਲਾਨੀਆ ਕਹਿੰਦਾ ਹੈ, ਹੇ ਖੁਦਾ, ਹੇ ਪ੍ਰਭੂ, ਤੂੰ ਬਹੁਤ ਦੂਰ, ਬਹੁਤ ਦੂਰ, ਬਹੁਤ ਦੂਰ। ਇੱਕ ਕਹਿੰਦਾ ਤੂੰ ਬਹੁਤ ਨੇੜੇ, ਬਹੁਤ ਨੇੜੇ, ਬਹੁਤ ਨੇੜੇ। ਗੁਰੂ ਨਾਨਕ ਦੋਹਾਂ ਨੂੰ ਆਪਣੇ ਬੋਲਾਂ ਦੇ ਵਿੱਚ ਥਾਂ ਦੇਣੇ ਨੇ। ਗਾਵੇ ਕੋ ਜਾਪੈ ਦਿਸੈ ਦੂਰ। ਹੇ ਪ੍ਰਭੂ, ਗਾ ਰਿਹਾ ਹੈ ਤੈਨੂੰ ਕੋਈ, ਦੂਰ ਹੈ, ਦੂਰ ਹੈ, ਬਹੁਤ ਦੂਰ ਹੈ, ਬਹੁਤ ਦੂਰ ਹੈ। ਪਰ ਐਸਾ ਕੋਈ ਗਾ ਰਿਹਾ ਹੈ, ਗਾਵੇ ਕੋ ਵੇਖੈ ਹਾਦਰਾਂ ਹਦੂਰ। ਦੂਰ ਕੌਣ ਗਾ ਰਿਹਾ ਹੈ? ਫਰੀਦ ਗਾ ਰਿਹਾ ਹੈ। ਬਹੁਤ ਸਾਰੇ ਸੂਫੀ ਸੰਤ ਗਾਉਂਦੇ ਨੇ, ਬਹੁਤ ਸਾਰੇ ਭਗਤਾਂ ਨੇ ਕਿਹਾ ਦੂਰ। ਕਬੀਰ ਵੀ ਦੋਹਾਂ ਦਾ ਜ਼ਿਕਰ ਕਰਦੇ ਨੇ, ਕੋਈ ਬੋਲੇ ਨਿਰਵਾਹ, ਕੋਈ ਬੋਲੇ ਦੂਰ, ਜਲ ਕੀ ਮਾਛਲੀ ਚਰੇ ਖਜੂਰ। ਹੇ ਪ੍ਰਭੂ, ਕੋਈ ਕਹਿੰਦਾ ਹੈ ਨੇੜੇ ਨਿਰਵਾਹ, ਤੂੰ ਨੇੜੇ ਨੇੜੇ, ਬਹੁਤ ਨੇੜੇ। ਕੋਈ ਕਹਿੰਦਾ ਦੂਰ ਹੈ, ਦੂਰ ਹੈ। ਗੁਰੂ ਨਾਨਕ ਨੇ ਦੋਵਾਂ ਨੂੰ ਕਿਉਂ ਥਾਂ ਦਿੱਤੀ ਹੈ? ਦੋਵੇਂ ਸੱਚ ਨੇ, ਦੋਵੇਂ ਸਹੀ ਨੇ, ਦੋਵੇਂ ਠੀਕ ਹੈ। ਤੁਸੀਂ ਆਖੋਗੇ ਦੋਵੇਂ ਠੀਕ ਨਹੀਂ ਹੋ ਸਕਦੇ। ਜਾਂ ਪਰਮਾਤਮਾ ਨੇੜੇ ਤੋਂ ਨੇੜੇ ਹੈ ਜਾਂ ਫਿਰ ਦੂਰ ਤੋਂ ਦੂਰ ਹੈ। ਇਹ ਕਿਵੇਂ ਹੋਇਆ? ਉਹ ਨੇੜੇ ਵੀ ਹੈ, ਉਹ ਦੂਰ ਵੀ ਹੈ। ਮੈਂ ਅਰਜ਼ ਕਰਾਂ, ਉਹ ਨੇੜੇ ਤੋਂ ਨੇੜੇ ਹੈ। ਕਹਿ ਰਵਿਦਾਸ ਹਾਥ ਪੇ ਨੇਰੇ, ਸਹਿਜੇ ਹੋਏ ਸੋ ਹੋਈ। ਉਹ ਦੂਰ ਤੋਂ ਦੂਰ ਹੈ, ਗਲੀਏ ਚਿੱਕੜ ਦੂਰ ਘਰ, ਬਹੁਤ ਦੂਰ।
ਫਰੀਦ ਵੀ ਠੀਕ ਕਹਿ ਰਿਹਾ ਹੈ, ਰਵਿਦਾਸ ਵੀ ਠੀਕ ਕਹਿ ਰਿਹਾ। ਦੂਰ ਤੋਂ ਦੂਰ ਹੈ, ਨੇੜੇ ਤੋਂ ਨੇੜੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਦੋ ਦੂਰੀਆਂ ਪਰਮਾਤਮਾ ਤੇ ਲਾਗੂ ਨਹੀਂ ਆਉਂਦੀਆਂ ਔਰ ਦੋਹੀਆਂ ਦੋ ਤਰ੍ਹਾਂ ਦੀਆਂ ਮੰਨੀਆਂ ਜਾਂਦੀਆਂ ਨੇ। ਅਸਥਾਨਕ ਦੂਰੀ, ਇਸ ਸ਼ਹਿਰ ਦੇ ਵਿੱਚ ਨਹੀਂ ਹੋਵੇਗਾ, ਕਿਸੇ ਹੋਰ ਸ਼ਹਿਰ ਦੇ ਵਿੱਚ ਹੋਵੇਗਾ। ਸਥਾਨਕ ਦੂਰੀ, ਹਜ਼ਾਰ ਮੀਲ ਦੂਰ ਹੋਵੇਗਾ, ਪੰਜ ਹਜ਼ਾਰ ਮੀਲ ਦੂਰ ਹੋਵੇਗਾ, ਚਲੋ ਦਸ ਹਜ਼ਾਰ ਮੀਲ ਦੂਰ ਹੋਵੇਗਾ। ਇਹਨੂੰ ਕਹਿੰਦੇ ਨੇ ਅਸਥਾਨਕ ਦੂਰੀ। ਇੱਥੇ ਤੇ ਨਹੀਂ ਹੈ, ਪੰਜ ਹਜ਼ਾਰ ਮੀਲ ਦੂਰ ਹੈ। ਇਹ ਅਸਥਾਨਕ ਦੂਰੀ। ਦੂਸਰੀ ਦੂਰੀ ਆਉਂਦੀ ਹੈ ਸਮੇਂ ਦੀ ਦੂਰੀ, ਕਾਲ ਦੂਰੀ। ਅੱਜ ਤੇ ਕੋਈ ਨਹੀਂ, ਸੌ ਸਾਲ ਪਹਿਲੇ ਹੈਗਾ ਸੀ, ਅੱਜ ਕੋਈ ਨਹੀਂ। ਅੱਜ ਤੇ ਕੋਈ ਨਹੀਂ, ਸੌ ਸਾਲ ਬਾਅਦ ਹੋਵੇਗਾ, ਅੱਜ ਨਹੀਂ ਹੈ। ਇਹਨੂੰ ਕਹਿੰਦੇ ਨੇ ਕਾਲ ਦੂਰੀ, ਸਮੇਂ ਦੀ ਦੂਰੀ। ਇਹ ਦੋ ਦੂਰੀਆਂ ਸੰਸਾਰ ਦੇ ਵਿੱਚ ਲਾਗੂ ਨੇ। ਜੈਸੇ ਬਾਬਾ ਫਰੀਦ ਕਹਿੰਦੇ ਨੇ, ਕਿੱਥੇ ਤੇਡੇ ਮਾਪਿਆਂ ਜਿੰਨੀ ਤੂੰ ਜਣਿਆ। ਕੱਲ ਤੇ ਮਾਂ ਹੈ ਸੀ, ਅੱਜ ਕੋਈ ਨਹੀਂ। ਦਸ ਸਾਲ ਪਹਿਲੇ ਤੇ ਪਿਤਾ ਹੈ ਸੀ, ਅੱਜ ਕੋਈ ਨਹੀਂ। ਰੋਜ਼ ਰੋਜ਼ ਦੂਰੀ ਵੱਧਦੀ ਜਾ ਰਹੀ ਹੈ ਸਮੇਂ ਦੀ। ਵੀਹ ਸਾਲ ਪਹਿਲੇ ਤੇ ਪਿਤਾ ਹੈ ਸੀ, ਅੱਜ ਕੋਈ ਨਹੀਂ। ਤੀਹ ਸਾਲ ਪਹਿਲੇ ਤੇ ਮਾਂ ਹੈ ਸੀ, ਅੱਜ ਕੋਈ ਨਹੀਂ। ਰੋਜ਼ ਰੋਜ਼ ਦੂਰੀ ਵੱਧਦੀ ਜਾ ਰਹੀ ਹੈ। ਇਹਨੂੰ ਕਹਿੰਦੇ ਨੇ ਕਾਲ ਦੂਰੀ। ਹੋਇਆ ਸੀ, ਅੱਜ ਨਹੀਂ ਹੈ। ਹੋਏਗਾ, ਅੱਜ ਨਹੀਂ ਹੈ। ਇਹ ਕਾਲ ਦੂਰੀ ਪਰਮਾਤਮਾ ਤੇ ਲਾਗੂ ਨਹੀਂ ਆਉਂਦੀ, ਕਿਉਂਕਿ ਉਹ ਅਕਾਲ ਹੈ, ਸਮੇਂ ਦੇ ਵਿੱਚ ਹੈ ਹੀ ਨਹੀਂ। ਅਕਾਲ ਹੈ, ਅਜਾਲ ਹੈ, ਖੁਲਾਸਾ ਮੈਂ ਫਿਰ ਕਰਾਂਗਾ। ਉਹ ਸਮੇਂ ਦੇ ਵਿੱਚ ਨਹੀਂ ਹੈ। ਸਮੇਂ ਦੀ ਦੂਰੀ ਪਰਮਾਤਮਾ ਤੇ ਲਾਗੂ ਨਹੀਂ ਹੁੰਦੀ। ਉਹ ਹਰ ਸਮੇਂ, ਹਰ ਵਕਤ ਤ੍ਰੈਕਾਲਦਰਸ਼ੀ ਹੈ। ਅਸਥਾਨਕ ਦੂਰੀ ਵੀ ਪਰਮਾਤਮਾ ਤੇ ਲਾਗੂ ਨਹੀਂ ਆਉਂਦੀ। ਨਹੀਂ ਕਹਿ ਸਕਦੇ ਉਹ ਦਸ ਹਜ਼ਾਰ ਮੀਲ ਦੂਰ ਹੈ, ਇੱਥੇ ਵੈਨਕੂਵਰ ਦੇ ਵਿੱਚ ਨਹੀਂ ਹੈ, ਤੁਹਾਡੇ ਸਰੀ ਦੇ ਵਿੱਚ ਨਹੀਂ ਹੈ, ਕਿਸੇ ਹੋਰ ਸ਼ਹਿਰ ਦੇ ਵਿੱਚ ਹੋਵੇਗਾ, ਕਿਸੇ ਹੋਰ ਮੁਲਕ ਦੇ ਵਿੱਚ ਹੋਵੇਗਾ। ਇਹ ਸਥਾਨਕ ਦੂਰੀ ਵੀ ਪਰਮਾਤਮਾ ਤੇ ਲਾਗੂ ਨਹੀਂ ਆਉਂਦੀ, ਕਿਉਂਕਿ ਵਿਆਪਕ ਹੈ। ਤੂੰ ਸਭਨੀ ਥਾਈ ਜਿੱਥੇ ਹੋ ਜਾਈ ਸਾਚਾ ਸਿਰਜਣਹਾਰ ਜੀਉ, ਉਹ ਤੇ ਵਿਆਪਕ ਹੈ। ਕਾਲ ਦੂਰੀ ਵੀ ਪਰਮਾਤਮਾ ਤੇ ਲਾਗੂ ਨਹੀਂ ਆਉਂਦੀ। ਪਰ ਮੈਂ ਅਰਜ਼ ਕਰਾਂ, ਫਿਰ ਵੀ ਦੋ ਦੂਰੀਆਂ ਪਰਮਾਤਮਾ ਤੇ ਲਾਗੂ ਹੁੰਦੀਆਂ ਨੇ, ਤਾਂ ਹੀ ਗੁਰੂ ਨਾਨਕ ਨੇ ਆਪਣੀ ਬਾਣੀ 'ਚ ਥਾਂ ਦਿੱਤੀ ਹੈ। ਗਾਵੇ ਕੋ ਜਾਪੈ ਦਿਸੈ ਦੂਰ, ਤਾਂ ਹੀ ਬਾਬਾ ਫਰੀਦ ਤੜਪ ਕੇ ਕਹਿ ਰਹੇ ਨੇ ਤੂੰ ਦੂਰ ਹੈ। ਗਲੀਏ ਚਿੱਕੜ ਦੂਰ ਘਰ, ਦੂਰੀ ਲਾਗੂ ਹੁੰਦੀ ਹੈ, ਐਵੇਂ ਨਹੀਂ ਫਰੀਦ ਕਹਿ ਰਹੇ। ਪਰ ਮੈਂ ਅਰਜ਼ ਕਰਾਂ, ਇਸ ਦਾ ਇਹ ਮਤਲਬ ਨਹੀਂ ਕਿ ਫਰੀਦ ਗਲਤ ਹੈ ਤੇ ਰਵਿਦਾਸ ਸਹੀ ਹੈ ਜੋ ਕਹਿ ਰਿਹਾ ਹੈ। ਕਹਿ ਰਵਿਦਾਸ ਹਾਥ ਪੇ ਨੇਰੇ ਸਹਿਜੇ ਹੋਏ ਸੋਈ। ਆਪਣੀ ਥਾਂ ਤੇ ਰਵਿਦਾਸ ਵੀ ਠੀਕ ਹੈ, ਆਪਣੀ ਥਾਂ ਤੇ ਬਾਬਾ ਫਰੀਦ ਵੀ ਬੜੀ ਵੱਡੀ ਸਚਾਈ ਨੂੰ ਬਿਆਨ ਕਰ ਰਿਹਾ ਹੈ। ਦੂਰ ਹੈ, ਕਿਹੜੀਆਂ ਦੋ ਦੂਰੀਆਂ ਲਾਗੂ ਹੁੰਦੀਆਂ ਨੇ? ਮਨ ਜਿਸ ਤੋਂ ਪ੍ਰਭਾਵਿਤ ਨਹੀਂ, ਮਨ ਉਸ ਦੀ ਮੰਗ ਨਹੀਂ ਕਰਦਾ। ਮਨ ਜਿਸ ਦੀ ਮੰਗ ਨਹੀਂ ਕਰਦਾ, ਮਨ ਉਸ ਨੂੰ ਯਾਦ ਵੀ ਨਹੀਂ ਕਰਦਾ। ਮਨ ਜਿਸ ਨੂੰ ਯਾਦ ਨਹੀਂ ਕਰਦਾ, ਫਿਰ ਉਹਦੇ ਲਈ ਸਮਾਂ ਵੀ ਕੋਈ ਨਹੀਂ, ਸੰਘਰਸ਼ ਵੀ ਕੋਈ ਨਹੀਂ, ਵਕਤ ਵੀ ਕੋਈ ਨਹੀਂ। ਸਾਰੀ ਜ਼ਿੰਦਗੀ ਪਰਿਵਾਰ ਤੋਂ ਕੁਰਬਾਨ ਕੀਤੀ ਜਾ ਸਕਦੀ ਹੈ, ਚੌਵੀ ਘੰਟਿਆਂ 'ਚ ਇੱਕ ਘੰਟਾ ਵੀ ਨਿਰੰਕਾਰ ਵਾਸਤੇ ਨਹੀਂ। ਸਾਰਾ ਜੀਵਨ ਪਦਾਰਥਾਂ ਦੇ ਸਰਫ ਕੀਤਾ ਜਾ ਸਕਦਾ ਹੈ, ਪਰਮਾਤਮਾ ਵਾਸਤੇ ਨਹੀਂ। ਕਿਉਂ? ਜਿਸ ਤੋਂ ਮਨ ਪ੍ਰਭਾਵਿਤ ਨਹੀਂ, ਮਨ ਉਸ ਦੀ ਮੰਗ ਨਹੀਂ ਕਰਦਾ। ਮਨ ਜਿਸ ਦੀ ਮੰਗ ਨਹੀਂ ਕਰਦਾ, ਮਨ ਉਸ ਨੂੰ ਯਾਦ ਨਹੀਂ ਕਰਦਾ। ਮਨ ਜਿਸ ਨੂੰ ਯਾਦ ਨਹੀਂ ਕਰਦਾ, ਉਹਦੀ ਪ੍ਰਾਪਤੀ ਲਈ ਨਾ ਸੰਘਰਸ਼ ਦੀ ਲੋੜ, ਨਾ ਮਿਹਨਤ ਦੀ ਲੋੜ, ਨਾ ਸਮੇਂ ਦੀ ਲੋੜ। ਪ੍ਰਭਾਵਿਤ ਹੀ ਨਹੀਂ ਮਨ, ਮਨ ਮੰਗਦਾ ਹੀ ਨਹੀਂ, ਮਨ ਯਾਦ ਹੀ ਨਹੀਂ ਕਰਦਾ। ਸਤਸੰਗ ਦਾ ਇਹ ਫਲ ਹੈ, ਕਥਾ ਕੀਰਤਨ ਦਾ ਉਸ ਦਿਨ ਫਲ ਸਮਝ ਲੈਣਾ, ਦਾਨ ਪੁੰਨ ਦਾ ਉਸ ਦਿਨ ਫਲ ਸਮਝ ਲੈਣਾ, ਗੁਰਦੁਆਰੇ ਆਉਣ ਦਾ ਉਸ ਦਿਨ ਫਲ ਸਮਝ ਲੈਣਾ, ਜਿਸ ਦਿਨ ਮਨ ਪ੍ਰਮਾਤਮਾ ਤੋਂ ਪ੍ਰਭਾਵਿਤ ਹੋ ਜਾਏ। ਫਿਰ ਉਹ ਭੁੱਲੇਗਾ ਨਹੀਂ। ਬਿਸਰਤ ਨਾਹੀ ਮਨ ਤੇ ਹਰੀ। ਕਬੀਰ ਕਹਿੰਦੇ ਭੁੱਲਦਾ ਹੀ ਨਹੀਂ। ਜੇ ਮੈਂ ਭੁਲਾਉਣ ਦੀ ਕੋਸ਼ਿਸ਼ ਕਰਾਂ, ਭੁੱਲਦਾ ਹੀ ਨਹੀਂ, ਇੰਨਾ ਮਨ ਪ੍ਰਭਾਵਿਤ ਹੈ। ਆਮ ਬੰਦੇ ਯਾਦ ਕਰਨ ਦੀ ਵੀ ਕੋਸ਼ਿਸ਼ ਕਰਨ ਭੁੱਲ ਜਾਂਦਾ ਹੈ, ਭੁੱਲ ਜਾਂਦਾ, ਪ੍ਰਭਾਵਿਤ ਹੀ ਨਹੀਂ ਹੈ। ਹੱਥ 'ਚ ਮਾਲਾ ਯਾਦ ਕਰਨ ਦੀ ਕੋਸ਼ਿਸ਼ ਕਰਦੇ ਨੇ, ਸੰਸਾਰ ਯਾਦ ਆਉਂਦਾ, ਹੋਰ ਮਨ ਮੈਲਾ ਆਉਂਦਾ, ਪਰਿਵਾਰ ਯਾਦ ਆਉਂਦਾ, ਪਦਾਰਥ ਯਾਦ ਆਉਂਦੇ ਨੇ, ਪਰਮਾਤਮਾ ਨਹੀਂ ਆਉਂਦਾ। ਗਲੀਏ ਚਿੱਕੜ, ਹੇ ਪ੍ਰਭੂ ਹੋਰ ਮੈਂ ਚਿੱਕੜ ਦੇ ਚ ਲਿਬੜਦਾ, ਜਿਤਨਾ ਤੈਨੂੰ ਯਾਦ ਕਰਦਾ ਉਤਨਾ ਜ਼ਿਆਦਾ ਸੰਸਾਰ ਯਾਦ ਆਉਂਦਾ ਹੈ, ਜਿਤਨਾ ਤੈਨੂੰ ਯਾਦ ਕਰਦਾ ਉਤਨੇ ਜ਼ਿਆਦਾ ਪਦਾਰਥ ਯਾਦ ਆਉਂਦੇ ਨੇ, ਜਿਤਨੇ ਤੇਰੇ ਵਾਸਤੇ ਮੈਂ ਤਸਬੀਹ ਫੇਰਦਾ, ਨਮਾਜ਼ ਪੜ੍ਹਦਾ, ਉਤਨਾ ਹੀ ਪਰਿਵਾਰ ਯਾਦ ਆਉਂਦਾ। ਚਲਾਂ ਤਾਂ ਭਿੱਜੇ ਕੰਬਲੀ, ਚੱਲਦਾ ਚਿੱਕੜ ਨਾਲ ਲਿਬੜਦਾ, ਸੰਸਾਰ ਯਾਦ ਆਉਂਦਾ, ਔਰ ਮਨ ਮੈਲਾ ਹੁੰਦਾ, ਤੂੰ ਨਹੀਂ ਆਉਂਦਾ। ਬੜੀ ਸਚਾਈ ਬਿਆਨ ਕਰ ਦਿੱਤੀ ਹੈ ਬਾਬੇ ਫਰੀਦ ਨੇ। ਔਰ ਸਾਧੂ ਕਹਿੰਦੇ ਹੀ ਉਸੇ ਨੂੰ ਨੇ, ਸਾਧਕ ਕਹਿੰਦੇ ਹੀ ਉਸੇ ਨੂੰ ਜੋ ਸਚਾਈ ਬਿਆਨ ਕਰਦੇ ਨੇ। ਪਖੰਡੀ ਉਸ ਨੂੰ ਕਹਿ ਦਿੰਦੇ ਨੇ ਜੋ ਸਚਾਈ ਤੇ ਪਰਦਾ ਪਾਵੇ, ਪਰਦਾ ਪਾਵੇ। ਰਾਜ ਯੋਗੀ ਭਰਤਰੀ ਜਦ ਗੁਰੂ ਨਾਨਕ ਨੂੰ ਮਿਲੇ, ਪ੍ਰਾਣਾਯਾਮ ਦੀ ਸਾਧਨਾ ਨਾਲ ਉਸਨੇ ਉਮਰ ਲੰਬੀ ਕਰ ਲਈ ਸੀ, ਪੰਦਰਾਂ ਸੌ ਸਾਲ ਦਾ ਹੋ ਗਿਆ ਸੀ। ਸੁਮੇਰ ਪਰਬਤ ਤੇ ਮੌਜੂਦ ਸੀ ਭਰਤਰੀ।
ਸਾਰੇ ਜੋਗੀਆਂ ਵਿੱਚ ਇਹੀ ਇੱਕ ਜੋਗੀ ਗੁਰੂ ਨਾਨਕ ਦਾ ਬਹੁਤ ਵੱਡਾ ਸ਼ਰਧਾਲੂ ਬਣੇ, ਭਾਵੇਂ ਝੁਕੇ ਬਾਅਦ ਬਾਕੀ ਵੀ, ਪਰ ਅੰਦਰ ਹੰਕਾਰ ਦੀ ਕਸਕ ਸੀ। ਭਰਤਰੀ ਟੋਟਲੀ ਝੁਕ ਗਿਆ। ਭਰਤਰੀ ਦੇ ਪ੍ਰਤੀ ਤਿੰਨ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਾ ਰਾਗ ਦੇ ਅੰਦਰ। ਚਲੋ ਇਹਨਾਂ ਦੀਆਂ ਦੋ ਦੋ ਪੰਕਤੀਆਂ ਮੈਂ ਤੁਹਾਨੂੰ ਸਰਵਣ ਕਰਾ ਦਿਆਂ, ਇਸ ਤੋਂ ਪਤਾ ਚੱਲਦਾ ਹੈ ਭਰਤਰੀ ਕਿਤਨਾ ਸ਼ਰਧਾਲੂ ਹੋ ਗਿਆ ਸੀ ਗੁਰੂ ਨਾਨਕ। ਸਿਫਤੀ ਰਤਾ ਸਦ ਬੈਰਾਗੀ ਜੂਏ ਜਨਮ ਨ ਹਾਰੇ, ਕਹਿ ਨਾਨਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ। ਇੱਕ ਸ਼ਬਦ। ਦੂਜਾ, ਜਲ ਤੇ ਉਪਜੇ ਜਲ ਤੇ ਦੂਰ, ਜਲ ਮੇ ਜੋਤ ਰਿਆ ਭਰਪੂਰ, ਸੁਣ ਭਰਤਰ ਨਾਨਕ ਕਹੇ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਤੀਸਰਾ ਸ਼ਬਦ, ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ ਪਾਰ ਬ੍ਰਹਮ ਲਿਵ ਏਕੰ। ਭਰਤਰੀ ਨੂੰ ਮੁਖਾਤਬ ਹੋ ਕੇ ਕਹਿੰਦੇ ਨੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤੇ ਸਾਰਿਆਂ ਦੇ ਨਾਲ ਚੱਲਣਾ, ਬਸ ਨਾਨਕ ਦਾ ਪੰਥ ਇਹ ਹੀ ਹੈ, ਹੋਰ ਕੋਈ ਪੰਥ ਨਹੀਂ ਹੈ ਨਾਨਕ। ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਵੱਖ ਵੱਖ ਵਰਨ, ਵੱਖ ਵੱਖ ਮਜ਼ਹਬ, ਵੱਖ ਵੱਖ ਭੇਖ, ਸਾਰਿਆਂ ਦੇ ਨਾਲ ਚੱਲਣਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਬਸ ਨਾਨਕ ਦਾ ਇਹ ਪੰਥ ਹੈ, ਨਾਨਕ ਦਾ ਇਹ ਧਰਮ ਹੈ। ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ ਪਾਰ ਬ੍ਰਹਮ ਲਿਵ ਏਕੰ। ਭਰਤਰੀ ਕੋਲ ਸੁਤੇ ਸਿਰ ਸਤਿਗੁਰ ਨੇ ਪੁੱਛ ਲਿਆ, ਗੋਰਖ ਦਾ ਚੇਲਾ ਬਣਿਆ, ਘਰ ਘਰ ਭਿਕਸ਼ਾ ਮੰਗਦਾ ਰਿਹਾ, ਪ੍ਰਾਣਾਯਮ ਦੀ ਸਾਧਨਾ ਦੇ ਸਫਲ ਹੋਇਆ, ਉਮਰ ਲੰਬੀ ਕੀਤੀ ਹੈ, ਪਰਮਾਨੰਦ ਦੀ ਪ੍ਰਾਪਤੀ ਹੋਈ, ਸਚਾਈ ਬਿਆਨ ਕਰ ਦਿੱਤੀ ਉਸਨੇ। ਪਖੰਡੀ ਨਹੀਂ ਸੀ, ਸਾਧੂ ਸੀ। ਪਖੰਡੀ ਹੁੰਦਾ ਤੇ ਸਚਾਈ ਤੇ ਪਰਦਾ ਪਾ ਦੇਣਾ ਸੀ। ਸ਼ੇਖ ਸਾਦੀ ਕਹਿੰਦੇ ਨੇ ਮਨੁੱਖ ਦੀ ਅੱਧੀ ਜ਼ਿੰਦਗੀ ਤੇ ਅੱਧੀ ਤਾਕਤ ਤੇ ਅੱਧੀ ਸਮਝ ਖਰਚ ਹੋ ਜਾਂਦੀ ਹੈ, ਜੋ ਕੁਝ ਇਹ ਹੈ ਉਸ ਤੇ ਪਰਦੇ ਪਾਉਂਦਾ ਹੈ। ਅੱਧੀ ਸ਼ਕਤੀ, ਅੱਧੀ ਤਾਕਤ, ਅੱਧੀ ਜ਼ਿੰਦਗੀ ਇਸ ਦੇ ਵਿੱਚ ਖਰਚ ਹੋ ਜਾਂਦੀ ਹੈ, ਜੋ ਕੁਝ ਇਹ ਨਹੀਂ ਹੈ ਉਸ ਨੂੰ ਪ੍ਰਗਟ ਕਰਦਾ ਹੈ। ਜੋ ਕੁਝ ਹੈ ਨਹੀਂ ਉਹਨੂੰ ਪ੍ਰਗਟ ਕਰਦਾ ਹੈ, ਔਰ ਜੋ ਕੁਝ ਹੈ ਉਸ ਤੇ ਪਰਦੇ ਪਾਉਂਦਾ। ਸਾਰੀ ਜ਼ਿੰਦਗੀ ਇਸੇ 'ਚ ਹੀ ਲੰਘ ਜਾਂਦੀ ਹੈ। ਸਾਧੂ ਜੋ ਕੁਝ ਹੈ ਉਸੇ ਨੂੰ ਪ੍ਰਗਟ ਕਰਦਾ ਹੈ, ਜੋ ਕੁਝ ਨਹੀਂ ਹੈ ਉਸ ਦਾ ਜ਼ਿਕਰ ਹੀ ਨਹੀਂ ਕਰਦਾ। ਭਰਤਰੀ ਕੀ ਹਾਲਤ ਹੈ ਮਨ ਦੀ, ਹੁਣ ਭਰਤਰੀ ਕੋਲੋਂ ਸੁਣੋ, ਉਹਨੇ ਵੈਰਾਗ ਸ਼ਤਕ ਦੇ ਵਿੱਚ ਬਕਾਇਦਾ ਦਰਜ ਕੀਤਾ ਹੈ। ਕਹਿੰਦਾ ਹੈ, ਜਾਚ ਜਾਚ ਕੇ ਆਹਾਰ ਨਾਹਿ ਸੋ ਪੈ ਸਵਾਦ ਵਾਰ, ਲਾਭ ਹੋਤ ਏਕ ਵਾਰ ਭੂਖ ਤਾਪ ਕੋ ਅਵਾਰ। ਹੇ ਗੁਰੂ ਨਾਨਕ, ਅੱਠ ਪਹਿਰ ਦੇ ਚ ਮੈਂ ਇੱਕ ਦਫਾ ਖਾਂਦਾ ਸੀ ਔਰ ਉਹ ਵੀ ਮੰਗ ਮੰਗ ਕੇ ਲਿਆਂਦਾ ਸੀ।
ਔਰ ਉਹ ਵੀ ਕਈ ਕਈ ਦਿਨ ਨਹੀਂ ਵੀ ਖਾਣਾ, ਵਰਤ ਰੱਖਣਾ। ਜਾਚ ਜਾਚ ਕੇ ਆਹਾਰ, ਨਾਏ ਸੋ ਪੈ ਸਵਾਦ ਵਾਰ, ਲਾਭ ਹੋਤ ਏਕ ਵਾਰ, ਭੂਖ ਤਾਪ ਕੋ ਅਵਾਰ। ਕਵਿਤਾ ਦੀ ਚਾਲ ਵੀ ਬੜੀ ਗਜ਼ਬ ਦੀ ਹੈ। ਦੂਸਰੀ ਪੰਕਤੀ, ਭੂਮ ਸੈਨ ਪੇ ਬਨੋ, ਨ ਸਾਕ ਸੈਨ ਕੋ ਗਿਨੋ, ਸਰੀਰ ਮਾਤਰ ਪੋਖਨੋ, ਨ ਜੋਬਨੋ ਸੁਪੇਦਵਾਰ। ਨੀਂਦ ਆਉਂਦੀ ਏ ਧਰਤੀ ਤੇ ਸੌ ਜਾਂਦਾ। ਗੋਰਖ ਨੇ ਕਿਹਾ ਥੱਲੇ ਕੁਝ ਵਿਛਾਣਾ ਨਹੀਂ, ਉੱਪਰ ਕੁਝ ਲੈਣਾ ਨਹੀਂ, ਇਸ ਤਰ੍ਹਾਂ ਹੀ ਪੈ ਜਾਣਾ, ਇਸ ਤਰ੍ਹਾਂ ਹੀ ਪੈ ਜਾਣਾ। ਔਰ ਇਸ ਤਰ੍ਹਾਂ ਦੀ ਸਾਧਨਾ ਕਰਦਿਆਂ ਕਰਦਿਆਂ ਸੁਪੇਦਵਾਰ, ਵਾਲ ਚਿੱਟੇ ਹੋ ਗਏ ਨੇ, ਬੁੱਢਾ ਹੋ ਗਿਆ। ਭੂਮ ਸੈਨ ਪੇ ਬਨੋ ਨਾ ਸਾਕ ਸੈਨ ਕੋ ਗਿਨੋ। ਗੋਰਖ ਨੇ ਇਹ ਆਖਿਆ ਕਿਸੇ ਸਾਕ ਸੰਬੰਧੀ ਨਾਲ ਗੱਲ ਨਹੀਂ ਕਰਨੀ, ਮਿਲਣਾ ਵੀ ਨਹੀਂ, ਪਰਿਵਾਰ ਦੇ ਕਦੀ ਨੇੜੇ ਵੀ ਨਹੀਂ ਜਾਣਾ, ਕਿਧਰੇ ਮੋਹ ਨਾ ਪੈਦਾ ਹੋ ਜਾਏ, ਬਿਲਕੁਲ ਬਿਆਬਾਨ ਜੰਗਲ ਉਜਾੜ ਦੇ ਚ ਰਹਿਣਾ। ਐਸਾ ਮੇਰੇ ਗੁਰੂ ਨੇ ਆਖਿਆ। ਭੂਮ ਸੈਨ ਪੇ ਬਨੋ ਨਾ ਸਾਕ ਸੈਨ ਕੋ ਗਿਨੋ, ਸਰੀਰ ਮਾਤਰ ਪੋਖਨੋ ਨਾ ਜੋਬਨੋ ਸੁਪੇਦਵਾਰ, ਖੀਨ ਚੀਰ ਗੋਦਰੀ ਅਨੇਕ ਲੀਰ ਸੌ ਕਰੀ, ਕਰੀ ਉਜਾਰ ਝੌਂਪਰੀ ਅਧੈਨ ਗ੍ਰੰਥ ਵਾਰ ਵਾਰ। ਘਰਾਂ ਘਰਾਂ ਚੋਂ ਟਾਕੀਆਂ ਇਕੱਠੀਆਂ ਕਰਕੇ, ਲੀਰਾਂ ਇਕੱਠੀਆਂ ਕਰਕੇ ਗੋਦੜੀ ਬਣਾਈ ਹੈ, ਪਹਿਨੀ ਹੈ। ਖੀਨ ਚੀਰ ਗੋਦਰੀ ਅਨੇਕ ਲੀਰ ਸੌ ਕਰੀ, ਕਰੀ ਉਜਾਰ ਝੌਂਪੜੀ। ਗੋਰਖ ਦੇ ਕਹੇ ਅਨੁਸਾਰ ਬਿਲਕੁਲ ਬਿਆਬਾਨ ਜੰਗਲ ਦੇ ਝੁੱਗੀ ਬਣਾਈਏ, ਜਿੱਥੇ ਬੰਦੇ ਪਹੁੰਚਣ ਹੀ ਨਾ, ਸਾਕ ਸੰਬੰਧੀ ਪਹੁੰਚਣ ਹੀ ਨਾ। ਅਧਿਐਨ ਗ੍ਰੰਥ ਵਾਰ-ਵਾਰ, ਪੜ੍ਹੇ ਹੋਏ ਗ੍ਰੰਥਾਂ ਨੂੰ ਬਾਰ-ਬਾਰ ਪੜ੍ਹਦਾ ਰਹਿਣਾ, ਜਪੇ ਹੋਏ ਮੰਤਰ ਨੂੰ ਬਾਰ-ਬਾਰ ਜਪਦਾ ਰਹਿਣਾ, ਬਾਰ-ਬਾਰ ਜਪਦਾ ਰਹਿਣਾ, ਸਾਰਾ ਦਿਨ ਜਪਦਾ ਰਹਿਣਾ, ਬਾਰ-ਬਾਰ ਗ੍ਰੰਥ ਪੜ੍ਹਦਾ ਰਹਿਣਾ। ਪੜ੍ਹਨ ਤੋਂ ਥੱਕ ਜਾਂਦਾ ਜਪਦਾ, ਜਪਣ ਤੋਂ ਥੱਕ ਜਾਂਦਾ ਪੜ੍ਹਦਾ। ਭਰਤਰੀ ਅਧਿਐਨ ਗ੍ਰੰਥ ਵਾਰ-ਵਾਰ, ਪਰ ਸਚਾਈ ਬਿਆਨ ਕਰਦਾ ਹੈ ਚੌਥੀ ਪੰਕਤੀ ਚ, ਹਾਏ ਹਾਏ ਭੋਗ ਚੈ ਨਾਹੇ ਮੋਹ ਤਜੇ ਅਜੇ, ਮੋਰ ਚਿੱਤ ਬੈਲ ਕੇ ਸਵਾਰ ਬੈਲ ਕੋ ਸਵਾਰ। ਯੋਗੀਆਂ ਦਾ ਇਸ਼ਟ ਸ਼ਿਵਜੀ ਆਉਂਦਾ ਹੈ, ਬੈਲ ਦੀ ਸਵਾਰੀ ਕਰਦਾ ਹੈ। ਐ ਬੈਲ ਦੀ ਸਵਾਰੀ ਕਰਨ ਵਾਲੇ ਸ਼ਿਵਜੀ, ਮੇਰਾ ਮਨ ਰੂਪੀ ਬੈਲ ਮੇਰੇ ਕਾਬੂ 'ਚ ਨਹੀਂ ਹੈ। ਇਹ ਪਰਮਾਤਮਾ ਦੀ ਮੰਗ ਨਹੀਂ ਕਰਦਾ, ਪਦਾਰਥ ਦੀ ਮੰਗ ਕਰਦਾ ਹੈ। ਇਹ ਪ੍ਰਭੂ ਦੀ ਮੰਗ ਨਹੀਂ ਕਰਦਾ, ਪ੍ਰਭਤਾ ਦੀ ਮੰਗ ਕਰਦਾ ਹੈ। ਇਹ ਰਾਮ ਦਾ ਚਿੰਤਨ ਨਹੀਂ ਕਰਦਾ, ਇਹ ਨਿਰੰਕਾਰ ਦਾ ਚਿੰਤਨ ਨਹੀਂ ਕਰਦਾ, ਸੰਸਾਰ ਦਾ ਕਰਦਾ ਹੈ। ਸਚਾਈ ਕਬੂਲ ਕਰਦਾ। ਇਤਨੀ ਸਾਧਨਾ, ਇਤਨੀ ਸਾਧਨਾ।